ਨਮਸਕਾਰ ਦੋਸਤੋ, N89 PUNJAB NEWS ਦੇ ਵਿੱਚ ਤੁਹਾਡਾ ਸਵਾਗਤ ਹੈ। ਤੁਹਾਨੂੰ ਦੱਸ ਦਈਏ ਕਿ ਇੱਦਾਂ ਪਹਾੜਾਂ ਦੇ ਵਿੱਚ ਬਰਸਾਤ ਹੋਣ ਦੇ ਕਰਕੇ ਫਿਰ ਫਲੱਡਾਂ ਦਾ ਵੱਧ ਚੁੱਕਿਆ ਸੀ, ਜਿਹਦੇ ਚਲਦੇ ਅੱਜ ਮਾਧੋਪੁਰ ਦੇ ਵਿੱਚ ਫਲੱਡ ਗੇਟ ਖੋਲ੍ਹੇ ਗਏ ਆ, ਜਿਹਦੇ ਚਲਦੇ ਤੁਹਾਨੂੰ ਦੱਸ ਦਈਏ ਕਿ ਸੁਜਾਨਪੁਰ ਦੇ ਵਿੱਚ ਕਿਹੜਾ ਕਾਫੀ ਜ਼ਿਆਦਾ ਪਾਣੀ ਵੱਧ ਚੁੱਕਿਆ। ਦੱਸ ਦਈਏ ਕਿ ਕਿਤੇ ਨਹਿਰਾਂ ਦਾ ਪਾਣੀ ਉਫਾਨ ਤੇ ਹੈਗਾ, ਉੱਥੇ ਹੀ ਗੱਲ ਕੀਤੀ ਹੈ ਗਲੀਆਂ ਨਾਲੀਆਂ ਦੀ ਤਾਂ ਉੱਥੇ ਪਾਣੀ ਵੀ ਉਫਾਨ ਤੇ ਹੈ। ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰਾਂਗੇ ਤੁਹਾਨੂੰ, ਦੇਖ ਸਕਦੇ ਹੋ ਤੁਸੀਂ ਤਸਵੀਰਾਂ। ਇਸ ਵੇਲੇ 4 ਨੰਬਰ ਤੇ ਪੁਲ ਨੰਬਰ 5 ਦੇ ਵਿੱਚ ਖੜੇ, ਵਾਰਡ ਨੰਬਰ 13 ਦੀ ਗੱਲ ਕੀਤੀ ਜਾਏ ਤੇ ਲੋਕ ਖੁਦ ਹੀ ਤਰਾਹਮਾਹੀ ਤਰਾਹਮਾਹੀ ਕਰਦੇ ਪਏ ਨਜ਼ਰ ਆਉਂਦੇ ਪਏ। ਦੇਖ ਪਏ ਹੋ ਕਿ ਬੋਰੀਆਂ ਲਗਾ ਕੇ ਕਿਹੜਾ ਆਪਣਾ ਘਰਾਂ ਨੂੰ ਪਾਣੀ ਜਾਣ ਵਾਲਾ ਬੰਦ ਕੀਤਾ ਜਾ ਰਿਹਾ ਹੈ। ਲਾਈਵ ਤਸਵੀਰਾਂ ਦੇਖ ਸਕਦੇ ਹੋ ਕਿ ਤਸਵੀਰਾਂ ਵਿੱਚ ਕਿੱਦਾਂ ਲੋਕ ਮਜਬੂਰ ਹੈ ਔਰ ਦੱਸਦੇ ਪਏ ਆ ਕਿ ਜੇ ਹੋਰ ਬਰਸਾਤ ਹੁੰਦੀ ਹੈ ਤੇ ਪਾਣੀ ਹੈ ਜਿਹੜਾ ਇਹਦੇ ਘਰਾਂ ਦੇ ਵਿੱਚ ਵੜ ਜਾਏਗਾ। ਇੱਦਾਂ ਦੀ ਸਥਿਤੀ ਪਹਿਲਾਂ ਤੁਹਾਨੂੰ ਦੱਸ ਦਈਏ ਕਿ ਇਹ ਸਥਿਤੀ ਜਿਹੜੀ ਸੀ ਕਿ ਇਹ ਜਿਹੜੀ ਬੰਬਿਆਲ ਦੇ ਵਿੱਚ ਇੱਦਾਂ ਦੀ ਸਥਿਤੀ ਬਣੀ ਸੀ, ਲੇਕਿਨ ਅੱਜ ਦੀ ਗੱਲ ਕੀਤੀ ਹੈ ਤੇ ਅੱਜ ਜਿਹੜੀ ਮੈਦਾਨੀ ਇਲਾਕੇ ਹੈ, ਮੈਦਾਨੀ ਇਲਾਕੇ ਦੇ ਵਿੱਚ ਵੀ ਇਹ ਸਥਿਤੀ ਬਣ ਚੁੱਕੀ ਹੈ, ਜਿਹਦੇ ਕਰਕੇ ਲੋਕਾਂ ਨੂੰ ਕਾਫੀ ਸਮੱਸਿਆ ਦਾ ਸਾਹਮਣਾ ਕਰਨਾ ਪੈ ਰਿਹਾ। ਲੋਕੀ ਦੇਖ ਸਕਦੇ ਹੋ ਕਿ ਆਪੇ ਹੀ ਬੋਰੀਆਂ ਲਗਾ ਕੇ ਪਾਣੀ ਬੰਦ ਕਰਦੇ ਪਏ ਆ। ਲੋਕਾਂ ਨਾਲ ਵੀ ਗੱਲਬਾਤ ਕਰਾਂਗੇ ਔਰ ਜਾਣਨ ਦੀ ਕੋਸ਼ਿਸ਼ ਕਰਾਂਗੇ ਕੀ ਪੂਰਾ ਮਾਮਲਾ ਔਰ ਕੀ ਕਹਿਣਾ ਚਾਹੁੰਦੇ। ਸਰ, ਕੀ ਨਾਮ ਆਪਣਾ?
ਨਾਮ ਮੇਰਾ ਗੋਪੀ ਕੁਮਾਰ।
ਸਰ, ਕੀ ਮਾਮਲਾ ਹੈ, ਕਿਹੜਾ ਪਾਣੀ ਇਕੱਠਾ ਹੋਇਆ?
ਮਾਮਲਾ ਸਰ ਇਦਾਂ ਕਿ ਦੇਖੋ ਕੀ ਹਾਲਾਤ ਬਣ ਗਿਆ, ਮਾਧੋਪੁਰ ਕੰਧ ਟੁੱਟ ਗਈ ਸਰ, ਉਹਦੇ ਚੱਕਰ ਵਿੱਚ ਬਹੁਤ ਜ਼ਿਆਦਾ ਪਾਣੀ ਜਿਹੜਾ ਕਿ ਸਾਡੇ ਘਰਾਂ ਦੇ ਵਿੱਚ ਪਾਣੀ ਸਰ ਵੜ ਗਿਆ।
ਨਿਕਾਸੀ ਦਾ ਕੋਈ ਇੰਤਜ਼ਾਮ ਨਹੀਂ ਹੈਗਾ ਇੱਥੇ?
ਨਿਕਾਸ ਦਾ ਸਰ ਇੰਤਜ਼ਾਮ ਕੀ ਹੈ, ਇਹ ਨਾਲਾ ਬੜੀ ਦੇਰ ਤੋਂ ਬੰਦ ਪਿਆ ਆਪਣਾ, ਹਨਾ, ਤੇ ਉਸ ਕਰਕੇ ਸਾਡੇ ਘਰਾਂ ਦੇ ਵਿੱਚ ਪਾਣੀ ਜਾ ਰਿਹਾ। ਲਾ ਕੇ ਬੋਰੀਆਂ ਬਾਰੀਆਂ ਤੁਸੀਂ ਦੇਖੀ ਕਿੰਨੀਆਂ ਲਾਈਆਂ, ਉਸ ਕਰਕੇ ਥੋੜਾ ਜਿਹਾ ਬਚਾਅ ਸਰ।
ਪ੍ਰਸ਼ਾਸਨ ਵੱਲੋਂ ਕਿਹਾ ਜਾਂਦਾ ਹੈ ਕਿ ਪੁਖਤਾ ਇੰਤਜ਼ਾਮ ਕੀਤੇ ਗਏ ਬਰਸਾਤ ਤੋਂ ਬਚਣ ਲਈ, ਲੇਕਿਨ ਲੱਗਦਾ ਕਿ ਇੱਥੇ ਪੁਖਤਾ ਇੰਤਜ਼ਾਮ ਕੀਤੇ ਗਏ ਕੋਈ?
ਨਹੀਂ ਸਰ, ਸਾਡੇ ਐਮਸੀ ਸਾਹਿਬ ਸਾਡੇ ਨਾਲ ਬਹੁਤ ਚੰਗੇ ਆ, ਬਿਲਕੁਲ ਸਹੀ ਆ। ਵਿਚਾਰੇ ਆਉਂਦੇ ਆ ਵਾ ਪੂਰਾ ਆਪਣੇ ਨਾਲੇ ਨੂਲੇ ਦਾ ਸਫਾਈ ਸਫੂਈ ਕਰਾਉਂਦੇ ਆ। ਹਜੇ ਵੀ ਸਾਡੇ ਨਾਲ ਖੜੇ ਆ ਵਿਚਾਰੇ, ਆਏ ਦੇ ਮੌਕੇ ਤੇ ਇੱਥੇ ਸਾਡੇ ਹਾਲਾਤ ਦੇਖ ਰਹੇ ਆ, ਉਹਨਾਂ ਨੂੰ ਪਤਾ ਆਪਾਂ ਉਹਨਾਂ ਨਾਲ ਆ, ਉਹ ਸਾਡੇ ਨਾਲ ਸਰ ਮੌਕੇ ਤੇ।
ਕਿਹਦਾ ਕਸੂਰ ਮੰਨਦੇ ਹੋ ਜਿਹੜਾ ਨਾਲਾ ਬਲੋਕ ਹੈ?
ਦੇਖੋ, ਇਹ ਸਰਕਾਰਾਂ ਦਾ ਕੰਮ ਆ ਜੀ, ਇਹ ਸਰਕਾਰਾਂ ਹੀ ਜਾਣ ਸਕਦੀਆਂ ਹੁਣ।
ਬਿਲਕੁਲ। ਹੋਰ ਵੀ ਲੋਕ ਸਾਡੇ ਨਾਲ ਜੁੜੇ, ਗੱਲਬਾਤ ਕਰਨ। ਸਰ, ਕੀ ਨਾਮ ਆਪਣਾ?
ਦਿਨੇਸ਼ ਕੁਮਾਰ।
ਨਹੀਂ ਜੀ, ਕੀ ਕਹਿਣਾ ਚਾਹੋਗੇ ਜਿਹੜਾ ਫਲੱਡ ਦੀ ਸਥਿਤੀ ਬਣੀ ਹੈ ਤੁਹਾਡੀ ਵਾਰਡ ਦੇ ਵਿੱਚ?
ਭਾਈ ਦੇਖੋ, ਪੁਲ ਵੀ ਬੜਾ ਹੋ ਗਿਆ, ਕੱਚਾ ਹੋ ਗਿਆ ਸਾਰਾ ਕੁਝ। ਇੱਧਰ ਵੀ ਦੇਖੋ, ਬੋਰੀਆਂ ਲਾ ਲਾ ਕੇ ਸਾਰਾ ਕੁਝ ਕੀਤਾ। ਹਾਲੇ ਤੱਕ ਪਾਣੀ ਹੋ ਗਿਆ, ਫਿਰ ਵੀ ਸਾਰੇ ਨਾਲੇ ਵਗੈਰਾ ਬਲੋਕ ਕੀਤੇ ਹੋਏ ਆ। ਇਹ ਤੇ ਹੁਣ ਸਰਕਾਰਾਂ ਹੀ ਕੁਝ ਕਰਨਗੀਆਂ, ਆਪਾਂ ਤਾਂ
ਨਾਲੇ ਕਿੰਦੇ ਵੱਲੋਂ ਬਲੋਕ ਕੀਤੇ ਗਏ ਆ?
ਇੱਧਰ ਵੀ ਲੋਕਾਂ ਵੱਲੋਂ ਕੀਤੇ ਗਏ ਆ ਸਾਰੇ, ਇੱਧਰ ਵੀ ਦੇਖੋ, ਇੱਧਰ ਵੀ ਲਾਏ ਹੋਏ, ਦੁਕਾਨਾਂ ਵੱਲੋਂ ਕੀਤੇ ਗਏ ਆ ਸਾਰੇ, ਦੁਕਾਨਾਂ ਵੱਲੋਂ ਸਾਰੇ ਕੀਤੇ ਹੋਏ। ਐਮਸੀ ਵੀ।
ਹੋਰ ਵੀ ਮਹਿਲਾ ਵੀ ਤੁਹਾਡੇ। ਮਾਤਾ ਜੀ, ਇਹ ਨਾਲਾ ਕਿੱਦੇ ਵੱਲੋਂ ਬਲੋਕ ਕੀਤਾ ਗਿਆ ਹੈ?
ਹਾਂਜੀ।
ਨਾਲਾ ਕਿਹੜਾ ਬਲੋਕ ਹੋਇਆ, ਕਿਹਦੀ ਕਸੂਰ ਹੈ, ਕਿਹਦਾ ਕਸੂਰ ਹੈ?
ਅਸੀਂ ਭਾਜੀ ਕੁਝ ਕਹਿ ਨਹੀਂ ਸਕਦੇ ਕਿ ਨਾਲਾ ਬਿਲਕੁਲ ਹੀ ਉੱਪਰੋਂ ਬੰਦ ਹੈ।
ਕਿਹਦੇ ਵੱਲੋਂ ਕੀਤਾ ਗਿਆ ਬੰਦ?
ਇਹ ਲੋਕਾਂ ਨੇ ਕੀਤਾ ਹੈ। ਹਾਂਜੀ, ਬਾਕੀ ਸਾਡੇ ਐਮਸੀ ਸਾਹਿਬ ਨੇ, ਸ਼ਰਮਾ ਸਾਹਿਬ, ਬਹੁਤ ਹੀ ਅੱਛੇ ਬੰਦੇ ਨੇ। ਸਾਡੇ ਮਹੱਲੇ ਦੇ ਵਿੱਚ ਦੇਖੋ ਮੌਕੇ ਤੇ ਪੁੱਜੇ ਨੇ। ਇਹ ਸਾਡੇ
ਕਿੰਨੀ ਦੇਰ ਦੀ ਸਮੱਸਿਆ ਆਇਆ ਕਰਦੇ ਤੁਹਾਨੂੰ ਇੱਥੇ?
ਅੱਜ ਤਾਂ ਪਹਿਲੇ ਵਾਰੀ ਆਈ ਹੈ, ਵੈਸੇ ਇਦਾਂ ਵੀ ਆਉਂਦੀ ਹੈ, ਪਰ ਐਮਸੀ ਸਾਹਿਬ ਸਾਡੇ ਨਾਲ ਜਦੋਂ ਵੀ ਸਾਨੂੰ ਸਮੱਸਿਆ ਆਉਂਦੀ ਹੈ ਤੇ ਵਿਚਾਰੇ ਸਾਡੀ ਗੱਲ ਸੁਣ ਕੇ ਉਸੇ ਵੇਲੇ ਮੌਕੇ ਤੇ ਪੁੱਜ ਜਾਂਦੇ ਨੇ।
ਸਰਕਾਰਾਂ ਵੱਲੋਂ ਕਿਹਾ ਜਾਂਦਾ, ਨੈਸ਼ਨਲ ਹਾਈਵੇ ਵੱਲੋਂ ਵੀ ਕਿਹਾ ਜਾਂਦਾ ਕਿ ਕਿਹੜਾ ਅਸੀਂ ਪਾਣੀ ਹਸਪਤਾਲ ਦਾ ਬਿਲਕੁਲ ਸਾਫ਼ ਕੀਤਾ ਗਿਆ ਔਰ ਕੋਈ ਵੀ ਇਦਾਂ ਦੀ ਸਥਿਤੀ ਬਣਦੀ ਹੈ ਤੇ ਨਾਲੇ ਦਾ ਪਾਣੀ ਕਿਹੜਾ ਨਹਿਰ ਦੇ ਵਿੱਚ ਜਾਏਗਾ, ਲੇਕਿਨ ਲੱਗਦਾ ਕੋਈ ਇਦਾਂ ਹੋਇਆ?
ਨਹੀਂ, ਇਦਾਂ ਤਾਂ ਨਹੀਂ ਹੋਇਆ ਕੋਈ ਗੱਲ ਨਹੀਂ। ਬੜੀਆਂ ਸਰਕਾਰਾਂ ਆਈਆਂ ਪਰ ਇਦਾਂ ਕਿਸੇ ਨੇ ਨਹੀਂ ਕੀਤਾ।
ਕਿਹਦਾ ਕਸੂਰ ਮੰਨਦੇ ਹੋ ਕਿ ਨਾਲਾ ਬਲੋਕ ਹੈ?
ਪਬਲਿਕ ਦਾ ਹੀ ਹੈ।
ਪਬਲਿਕ ਦਾ ਹੀ ਹੈ।
ਬਿਲਕੁਲ, ਸਾਡੇ ਨਾਲ ਕੁਝ ਹੋਰ ਵੀ ਨੌਜਵਾਨ ਜੁੜੇ, ਐਮਸੀ ਦੇ ਘਰੋਂ ਵੀ ਉਹਨਾਂ ਦਾ ਬੇਟਾ ਸਾਡੇ ਨਾਲ ਜੁੜਿਆ, ਗੱਲਬਾਤ ਕਰਨ ਦੀ ਕੋਸ਼ਿਸ਼ ਕਰ। ਸਰ, ਕੀ ਮਾਮਲਾ ਸੀ ਪੂਰਾ, ਕੀ ਕਾਰਨ ਹੈ ਕਿ ਫਲੱਡ ਦੀ ਸਥਿਤੀ
ਮਾਮਲਾ ਇੱਥੇ ਦੇਖੋ, ਇੰਨਾ ਬੁਰਾ ਹਾਲ ਹੋ ਗਿਆ। ਸਰਕਾਰਾਂ ਕਹਿੰਦੀਆਂ ਅਸੀਂ ਸਾਰਾ ਹੱਲ ਕਰਾਂਗੇ, ਅੱਜ ਤੱਕ ਦੇਖੋ ਕੋਈ ਪ੍ਰਸ਼ਾਸਨ ਦਾ ਕੋਈ ਬੰਦਾ ਨਹੀਂ ਪੁੱਜਿਆ ਇੱਥੇ। ਜੇ ਕੋਈ ਪੁੱਛਦਾ ਹੀ ਕਹਿੰਦੇ ਕਿ ਇਹਨਾਂ ਨੇ ਕੋਈ ਹੱਲ ਕੀਤਾ, ਕੋਈ ਹੱਲ ਨਹੀਂ ਤੇ ਕੋਈ ਮਤਲਬ ਕਿ ਕੋਈ ਬੰਦਾ ਨਹੀਂ ਪੁੱਜੇ ਕਰਦਾ। ਤੇ ਅੱਗੇ ਵੀ ਨਾਲੇ ਪੂਰੇ ਛੱਤੇ ਦੇ ਆ, ਉਹ ਵੀ ਚਾਹੀਦੇ ਆ ਖੁੱਲ੍ਹਣੇ। ਬੁਰਾ ਹਾਲ ਆ ਇੱਥੇ।
ਦੇਖਣ ਨੂੰ ਮਿਲਦਾ ਕਿ ਸੁਜਾਨਪੁਰ ਦੀ ਗੱਲ ਕੀਤੀ ਹੈ ਤੇ ਸੁਜਾਨਪੁਰ ਦੇ ਵਿੱਚ ਕਿਹੜੇ ਵੱਡੇ ਸ਼ਾਹੂਕਾਰ ਲਗਾ ਲਏ ਜਾਂ ਬੈਂਕ ਵਾਲੇ ਲਗਾ ਲਏ, ਉਹਨਾਂ ਨਾਲੇ ਛੱਤ ਦੇ ਆ, ਤੇ ਇਦਾਂ ਦੀ ਸਥਿਤੀ ਹਮੇਸ਼ਾ ਬਣੇਗੀ ਜਾਂ ਅੱਜ ਹੀ ਬਣੇਗੀ?
ਦੇਖੋ ਜੀ, ਨਾਮ ਕੀ ਲੈਣਾ, ਸਾਰਿਆਂ ਨੂੰ ਪਤਾ ਅੱਗੇ ਜਿਹੜੇ ਬੰਦੇ ਬੈਠੇ ਆ ਸਾਰੇ ਛੱਤੇ ਦੇ ਆ ਨਾਲੇ। ਉਹਨਾਂ ਨੂੰ ਵੀ ਚਾਹੀਦਾ ਹੁਣ, ਜੇ ਹੁਣ ਵੀ ਅਕਲ ਨਹੀਂ ਆਈ ਉਹਨਾਂ ਨੂੰ, ਕਦੀ ਅਕਲ ਨਹੀਂ ਆਣੀ ਫਿਰ।
ਨਗਰ ਕੌਂਸਲ ਵੱਲੋਂ ਦਾਅਵਾ ਕੀਤਾ ਜਾਂਦਾ, ਵਾਅਦਾ ਕੀਤਾ ਜਾਂਦਾ ਕਿ ਕੋਈ ਵੀ ਅਤੀਕਰਮਣ ਨਹੀਂ ਕੀਤਾ ਜਾਏਗਾ। ਲੱਗਦਾ ਨਹੀਂ ਇਦਾਂ ਕੀਤਾ ਗਿਆ?
ਇਹ ਕਾਫੀ ਟਾਈਮ ਤੋਂ ਉੱਦਾਂ ਹੀ ਛੱਤੇ ਦੇ ਆ, ਕਦੀ ਅੱਜ ਤੱਕ ਖੁੱਲੇ ਨਹੀਂ ਆ। ਤੇ ਹੁਣ ਇਹਨਾਂ ਨੂੰ ਆਪ ਸ਼ਰਮ ਚਾਹੀਦੀ ਹੈ ਕਿ ਥੋੜਾ ਜਿਹਾ ਨਾਲੇ ਖੋਲ ਲੈਣ।
ਤੁਹਾਡੇ ਵੱਲੋਂ ਇੱਥੇ ਪੁੱਜ ਕੇ ਲੋਕਾਂ
ਕਿਉਂਕਿ ਫਰਕ ਪੈਣਾ ਮਾੜੇ ਬੰਦੇ ਨੂੰ। ਇਹਦੀ ਬਿਲਡਿੰਗ ਡਿੱਗ ਵੀ ਜਾਏਗੀ, ਇਹਨਾਂ ਨੇ ਦੁਬਾਰਾ ਬਣਾ ਲੈਣੀ ਆ। ਜੇ ਸਾਡੀ ਕਿਸੇ ਦੀ ਬਿਲਡਿੰਗ ਡਿੱਗੀ, ਕਿਸੇ ਕੋਲ ਦੁਬਾਰਾ ਨਹੀਂ ਬਣਨੀ।
ਤੁਹਾਡੇ ਵੱਲੋਂ ਇੱਥੇ ਲੋਕਾਂ ਦਾ ਸਹਿਯੋਗ ਕੀਤਾ ਜਾ ਰਿਹਾ, ਲੇਕਿਨ ਨਗਰ ਕੌਂਸਲ ਦਾ ਅਧਿਕਾਰੀ ਕੋਈ ਵੀ ਨਹੀਂ ਲੱਭਿਆ, ਨਾ ਪ੍ਰਸ਼ਾਸਨ ਅਧਿਕਾਰੀ ਲੱਭਿਆ।
ਕੋਈ ਨਹੀਂ ਜੀ। ਸਰਕਾਰ ਵੀ ਮੌਕੇ ਤੇ ਕਹਿੰਦੀ ਹੈ ਕਿ ਅਸੀਂ ਸਾਰਾ ਹੱਲ ਕਰਾਂਗੇ। ਕੋਈ ਸਰਕਾਰ ਦਾ ਬੰਦਾ ਨਹੀਂ ਆਇਆ, ਕੋਈ ਕੁਝ ਨਹੀਂ ਪੁੱਜਿਆ, ਕੋਈ ਐਮਐਲਏ, ਕੋਈ ਮੰਤਰੀ ਨਹੀਂ ਪੁੱਜਿਆ ਜੀ ਇੱਥੇ।
ਜੇ ਹੁਣ ਪਿੱਛੇ ਦੱਸਿਆ ਜਾ ਰਿਹਾ ਕਿ ਪਾਣੀ ਦੇ ਸਤਰ ਵੱਧਦਾ ਪਿਆ, ਤੇ ਕਿੱਦਾਂ ਦੇ ਹਾਲਾਤ ਹੋਣਗੇ ਇਹਦੇ ਘਰਾਂ ਦੇ ਵਿੱਚ?
ਹਾਲਾਤ ਇਹ ਦੇਖੋ, ਇਹ ਆਪੇ ਹੀ ਇਹਨਾਂ ਨੇ ਵਿਚਾਰਿਆਂ ਨੇ ਮਦਦ ਕਰਕੇ ਆਪੇ ਹੀ ਕੁਝ ਕੀਤਾ ਹੈ ਹੱਲ, ਤੇ ਪ੍ਰਸ਼ਾਸਨ ਦੀ ਕੋਈ ਇੱਥੇ ਮਸ਼ੀਨ ਨਹੀਂ ਆਈ, ਕੋਈ ਬੰਦਾ ਨਹੀਂ ਪੁੱਜਿਆ। ਇੱਦਾਂ ਤੇ ਮੰਤਰੀ ਸਾਹਿਬ ਵੀ ਕਹਿੰਦੇ ਆ ਅਸੀਂ ਸਾਰਾ ਹੱਲ ਕੀਤੇ ਦਾ, ਕੋਈ ਇੱਥੇ ਪੁੱਜਿਆ ਹੁੰਦਾ ਬੰਦਾ? ਕੋਈ ਨਹੀਂ ਪੁੱਜਿਆ।
ਜੇ ਬਰਸਾਤ ਹੁੰਦੀ ਹੈ ਤੇ ਫਿਰ ਤੁਹਾਨੂੰ ਪਤਾ ਕਿ ਫਲੱਡ ਕਾਫੀ ਜ਼ਿਆਦਾ ਆ ਚੁੱਕਿਆ, ਤੇ ਫਿਰ ਇਹਦਾ ਕਿੱਦਾਂ ਰਹਿਣ ਗੁਜ਼ਾਰਾ ਹੋਏਗਾ? ਕਿਉਂਕਿ ਇੱਦਾਂ ਦੇ ਹਾਲਾਤ ਕੁਝ ਦਿਨ ਪਹਿਲੇ ਹੀ ਭਮਿਆਲ ਦੇ ਵਿੱਚ ਦੇਖੇ ਸੀ ਕਿ ਲੋਕਾਂ ਦੇ ਘਰਾਂ ਦੇ ਵਿੱਚ ਪਾਣੀ ਵੜ ਗਿਆ।
ਲਾਸਟ ਮਜਬੂਰ ਕਰਕੇ ਘਰ ਛੱਡਣੇ ਪੈਣੇ ਆ, ਕਿੱਥੇ ਜਾਣਗੇ ਸਾਰੇ? ਘਰ ਛੱਡ ਕੇ ਵੀ ਕੋਈ ਜਗ੍ਹਾ ਤੇ ਹੈ ਨਹੀਂ, ਜਾਂ ਤੇ ਜਗ੍ਹਾ ਦੇਣ ਰਹਿਣ ਨੂੰ ਕੋਈ, ਕੋਈ ਆਪਣੀ ਦੱਸ ਦੇਣ ਸਾਨੂੰ ਕਿ ਅਸੀਂ ਉੱਥੇ ਪੁੱਜੀਏ, ਕੋਈ ਜਗ੍ਹਾ ਵੀ ਨਹੀਂ ਦਿੱਤੀ ਇੱਥੇ ਹੀ, ਫਿਰ ਕੀ ਕਰੀਏ ਹੁਣ?
ਬਿਲਕੁਲ, ਤੁਸੀਂ ਦੇਖ ਸਕਦੇ ਹੋ ਕਿ ਕਿਹੜਾ ਇਹਨਾਂ ਨੇ ਦੱਸਿਆ ਕਿ ਪਿਛਲੇ ਲੰਬੇ ਸਮੇਂ ਤੋਂ ਇਹਦੇ ਵੱਲੋਂ ਪ੍ਰਸ਼ਾਸਨ ਨਾਲ ਦਾਅਵੇ ਔਰ ਵਾਅਦੇ ਕੀਤੇ ਜਾਂਦੇ ਪਏ ਆ ਕਿ ਅਸੀਂ ਕਿਹੜਾ ਨਾਲੇ ਆ ਔਰ ਨਾਲੀਆਂ ਕੀ ਸਫਾਈ ਕਰਵਾਈ ਜਾ ਰਹੀ, ਲੇਕਿਨ ਨਾ ਹੀ ਇੱਥੇ ਕੋਈ ਨਗਰ ਕੌਂਸਲ ਦਾ ਅਧਿਕਾਰੀ ਪੁੱਜਿਆ, ਨਾ ਹੀ ਕੋਈ ਪ੍ਰਸ਼ਾਸਨ ਅਧਿਕਾਰੀ ਪੁੱਜਿਆ, ਜਿਹਦੇ ਚਲਦੇ ਇਹਦੇ ਵਿੱਚ ਕਾਫੀ ਜ਼ਿਆਦਾ ਰੋਸ ਦੇਖਣ ਨੂੰ ਮਿਲਦਾ ਪਿਆ। ਉਹਨਾਂ ਇੰਨਾ ਇਹ ਵੀ ਕਹਿਣਾ ਹੈ ਕਿ ਅਗਰ ਬਰਸਾਤ ਹੁੰਦੀ ਹੈ ਤੇ ਜਿਹਦੇ ਚਲਦੇ ਇਹ ਕਿਹੜਾ ਹੈ ਪਿੰਡ ਡੁੱਬਣ ਦੀ ਸਥਿਤੀ ਵਿੱਚ ਆ ਜਾਏਗਾ, ਕਿਉਂਕਿ ਹੁਣ ਬੋਰੀਆਂ ਕਿਹੜੀਆਂ ਲਗਾਈਆਂ ਗਈਆਂ, ਕੁਝ ਸਮੇਂ ਲਈ ਬੋਰੀਆਂ ਦਾ ਇੰਤਜ਼ਾਮ ਕੀਤਾ ਜਾਵੇਗਾ, ਲੇਕਿਨ ਅਗਰ ਗੱਲ ਕੀਤੀ ਜਾਵੇ ਤਾਂ ਕਿੰਨੀ ਕੁ ਦੇਰ ਪਾਣੀ ਦੇ ਵਿੱਚ ਇਹ ਬੋਰੀਆਂ ਟਿਕ ਸਕੇਗੀਆਂ? ਕਿਉਂਕਿ ਇੱਦਾਂ ਦੇ ਹਾਲਾਤ ਹੀ ਕੁਝ ਦਿਨ ਪਹਿਲੇ ਤੁਹਾਨੂੰ ਅਸੀਂ ਬਮਿਆਲ ਦੇ ਵੀ ਦਿਖਾਏ ਸੀ। ਬਮਿਆਲ ਦੇ ਵਿੱਚ ਵੀ ਕਾਫੀ ਕਿ ਗੁੱਜਰ ਪਰਿਵਾਰਾਂ ਦੇ ਘਰ ਸੀ, ਉਹ ਰੁੜ ਕੇ ਤਬਾਹ ਹੋ ਗਏ ਸੀ, ਜਿਹਦੇ ਚਲਦੇ ਪ੍ਰਸ਼ਾਸਨ ਵੱਲੋਂ ਕੋਈ ਵੀ ਧਿਆਨ ਨਹੀਂ ਦਿੱਤਾ ਗਿਆ। ਦੇਖ ਲਓ N89 Punjab news.